ਆਹ ਜਿਹੜੀ ਨਸਲ ਆ, ਇਹਨੂੰ ਜਰਾ ਧਿਆਨ ਨਾਲ ਵੇਖਿਓ। ਇਹਨੂੰ ਬੂਰੀ ਮੱਝ ਕਹਿੰਦੇ ਆ, ਬੂਰੀ। ਇਹਨੂੰ ਕਦੇ ਕਿਹਾ ਜਾਂਦਾ ਸੀ ਵੀ ਤੇਰੀਆਂ ਬਹੁਤ ਬੂਰੀਆਂ ਚੁੰਗੀਆਂ।
ਇਹ ਆਪਾਂ ਇਹਦੀ ਨਸਲ ਦੇਖਣੀ ਹੁੰਦੀ ਆ, ਸਿੰਗ ਕਿਸ ਤਰ੍ਹਾਂ ਵੀ ਹੋ ਸਕਦੇ ਆ।
ਅੱਛਾ ਜੀ।
ਇਹਦਾ ਜੇ ਕਾਲੀ ਮੱਝ ਦੇ ਨਾਲੋਂ ਇਹਦੇ ਦੁੱਧ ਦੀ ਤਸੀਰ ਦਾ ਵੀ ਫਰਕ ਆ, ਤੇ ਦੂਜੀਆਂ ਮੱਝਾਂ ਨਾਲੋਂ ਇਹਦੀ ਤਸੀਰ ਵਧੀਆ ਵਾ ਦੁੱਧ ਇਹਦਾ।
ਅੱਛਾ ਜੀ।
ਫਿਰੋਜ਼ਪੁਰ ਵਾਲੀ ਸਾਈਡ ਤੇ ਇੱਕ ਬੂਰੀ ਮੱਝ ਆ ਕਿਸੇ ਪਰਿਵਾਰ ਕੋਲ, ਮੇਰਾ ਖਿਆਲ 8ਵਾਂ ਕਿ 9ਵਾਂ ਮਹੀਨਾ ਉਹਨੂੰ ਚੱਲਦਾ ਵਾ, ਤੇ ਉਹ 7 ਕਿਲੋ ਇੱਕ ਟਾਈਮ ਦਾ ਦੁੱਧ ਦਿੰਦੀ ਆ।
ਜੀ। ਹੂੰ।
ਡਰਾਈ ਕਰਨ ਵਾਸਤੇ ਉਹਨਾਂ ਨੂੰ ਇਸ ਵੇਲੇ ਬਿਪਤਾ ਪਈ ਆ, ਇਹਨੂੰ ਡਰਾਈ ਕਿੱਦਾਂ ਕਰਨੀ ਆ, ਕਿਉਂਕਿ 10ਵੇਂ ਮਹੀਨੇ 'ਚ ਇਹਨੇ ਸੂਣਾ ਵਾ।
ਓਏ
ਇੱਕ ਟਾਈਮ ਦਾ 7-8 ਕਿਲੋ, ਦੋ ਟਾਈਮਾਂ ਦਾ 13-14 ਕਿਲੋ ਦੁੱਧ ਹੁੰਦਾ ਰਿਹਾ।
ਨਾਰਮਲ ਚਰਾਈ ਤੇ ਆ, ਕੋਈ ਇਹਨਾਂ ਦੀ ਕੋਈ ਫੀਡ ਨਹੀਂ ਗੀ, ਕੋਈ ਬੂਸਟਰ ਨਹੀਂ ਗਾ, ਕੋਈ ਸਪੈਸ਼ਲ
ਨੋਰਮਲ ਚਰਾਈ ਆ, ਆਟੇ ਨਹੀਂ ਖਾਣਾ।
ਕੋਈ ਟੀਕਾ ਨਹੀਂ।
ਦਵਾਈਆਂ ਨਹੀਂ ਗੀਆਂ, ਕੋਈ ਟੀਕਾ ਨਹੀਂ ਗਾ, ਨਾਰਮਲ ਚਰਾਈ ਤੇ ਇਹਨਾਂ ਦੇ ਚੱਲਦੇ ਆ। ਇਸ ਪਰਿਵਾਰਾਂ ਨੂੰ ਸਾਡਾ ਸਲੂਟ ਆ, ਇਹਨਾਂ ਨੂੰ ਸਲਾਮ ਆ ਜੋ ਭੈਣਾਂ ਕੰਮ ਕਰਦੀਆਂ ਵਾ।
ਹੂੰ ਹੂੰ।
ਜੇ
ਸੱਜਣੋ, ਪਸ਼ੂਆਂ ਦੀ ਇੱਕ ਬਰੀਡ ਤੇ ਮੈਂ ਗੱਲ ਕਰਨ ਲੱਗਾ ਆ। ਆਹ ਜਿਹੜੀ ਨਸਲ ਆ, ਇਹਨੂੰ ਜਰਾ ਧਿਆਨ ਨਾਲ ਵੇਖਿਓ। ਇਹਨੂੰ ਬੂਰੀ ਮੱਝ ਕਹਿੰਦੇ ਆ, ਬੂਰੀ। ਉਹੀ ਮੱਝ ਜਿਹਨੂੰ ਕਦੇ ਕਿਹਾ ਜਾਂਦਾ ਸੀ ਵੀ ਤੇਰੀਆਂ ਬਹੁਤ ਬੂਰੀਆਂ ਚੁੰਗੀਆਂ ਹੈਂ ਹੈਂ, ਤੇ ਬੂਰੀਆਂ ਚੁੰਗ ਚੁੰਗ ਕਹਿੰਦੇ ਜੀ ਜਵਾਨ ਹੋਏ ਆ।
ਬੋਰੀਆਂ ਚੁੰਗੀਆਂ ਹੋਈਆਂ, ਪੁਰਾਣਾ ਕਹਾਣੀ ਸੀਗੀ, ਹਾਂ
ਇਹ ਉਹ ਬੂਰੀ ਮੱਝ ਆ। ਪਰ ਇਹ ਬੂਰੀ ਜਿਹੜੀਆਂ ਮੱਝਾਂ ਨੇ, ਇੱਕ ਗੱਲ ਮੈਂ ਦੱਸ ਦਵਾਂ ਵੀ ਹੁਣ ਇਸ ਵਕਤ ਇਹ ਨਸਲ ਆਮ ਲੋਕਾਂ ਦੇ ਕੋਲ ਤਾਂ ਬਹੁਤ ਹੀ ਸ਼ਾਇਦ ਘੱਟ ਹੋਵੇ। ਇਹ ਨਸਲ ਪੰਜਾਬ 'ਚ ਮੈਂ ਇਸ ਵਕਤ ਘੁੰਮਦੇ ਰਹੀਦਾ ਆ ਤਾਂ ਬਹੁਤ ਘੱਟ ਵੇਖੀ ਦੀ ਆ, ਸ਼ਾਇਦ ਹੀ ਕਿਸੇ ਕੋਲ ਜਿੱਦਾਂ ਜੀ ਰਹਿ ਗਈ ਆ, ਹਨਾ।
ਤਾਂ ਥੋੜੀ ਬਹੁਤ ਘੱਟ ਵਾ।
ਅੱਛਾ, ਇਹਦੇ ਸਿੰਗ ਇਦਾਂ ਹੁੰਦੇ ਜੀ ਥੋੜੇ ਜਿਹਾ ਬਾਹਰ ਨੂੰ, ਹਨਾ।
ਬਾਕੀ ਜਿਹੜੀ ਬੂਰੀ ਦੇ ਆਪਾਂ ਜੇ ਸਿੰਗ ਨਾ ਦੇਖੀਏ, ਆਪਾਂ ਇਹਦੀ ਨਸਲ ਦੇਖਣੀ ਹੁੰਦੀ ਆ, ਸਿੰਗ ਕਿਸ ਤਰ੍ਹਾਂ ਵੀ ਹੋ ਸਕਦੇ ਆ।
ਅੱਛਾ ਜੀ।
ਸਿੰਘ ਕਿਸ ਤਰ੍ਹਾਂ
ਜੀ।
ਤੇ ਸਿੰਗਾਂ ਤੇ ਨਿੱਗੀ ਇਹਦੀ ਵੱਡੀ, ਇਹਦੀ ਮਾਂ ਇੱਧਰ ਆ ਖੜੋਤੀ ਆ,
ਹੁਣ ਆਏ ਦੀ ਧੀ ਆ, ਹੁਣ ਇਹਨੇ ਵੱਡੇ ਆ, ਧੀ ਆ।
ਇਹ ਆ ਇਹਦੀ ਧੀ ਆ।
ਇਹ ਧੀ ਆ ਇਹਦੀ, ਹਾਂ ਇਹਦੀ ਧੀ ਆ ਇਹ, ਕਿਉਂਕਿ ਸਿੰਗਾਂ ਤੇ ਨਾ ਜਾਈਏ, ਆਪਾਂ ਬਰੀਡ ਤੇ ਦੇਖਣਾ ਚਾਹੀਦਾ।
ਹੂੰ। ਜੀ ਜੀ।
ਤੇ ਬੂਰੀ, ਹਾਂ, ਤੇ ਜਿਹੜੀ
ਅੱਛਾ, ਇਹ ਇਹਦੀ ਧੀ ਆ। ਤੇ ਆ ਜਦੋਂ ਆਪਾਂ ਮੱਝ ਦੇਖਦੇ ਆ, ਇਹਦੇ ਐ ਨਾ ਦੇਖੋ ਮਜ਼ਬੂਤ ਮੱਝ ਆ।
ਤੇ ਬਾਕੀ ਇਹਦਾ ਜੇ ਕਾਲੀ ਮੱਝ ਦੇ ਨਾਲੋਂ ਇਹਦੇ ਦੁੱਧ ਦੀ ਤਸੀਰ ਦਾ ਵੀ ਫਰਕ ਆ, ਤਸੀਰ ਵੀ ਇਹਦੀ ਸਭ ਤੋਂ ਵਧੀਆ ਵਾ।
ਅੱਛਾ ਜੀ। ਜੀ।
ਇਹਦੇ ਆਪਦੇ ਦੁੱਧ ਦੇ ਜਿਹੜੇ ਗੁਣ ਵਾ ਉਹਦੇ ਅੱਡ ਹੀ ਆ ਦੂਸਰੇ ਮੱਝ ਨਾਲੋਂ।
ਅੱਛਾ ਜੀ।
ਜਿੱਦਾਂ ਆਪਾਂ ਸਾਹੀਵਾਲ ਦੇਸੀ ਗਾਈਆਂ ਦਾ ਕਹਿੰਦੇ ਆ ਵੀ ਉਹਦੀ ਤਸੀਰ ਹੋਰ ਵਾ, ਇੱਦਾਂ ਹੀ ਇਹਦੀ ਮੱਝ ਦੂਜੀਆਂ ਮੱਝਾਂ ਨਾਲੋਂ ਇਹਦੀ ਤਸੀਰ ਵਧੀਆ ਵਾ ਦੁੱਧ ਇਹਦਾ।
ਜੀ। ਹੂੰ। ਜੀ। ਅੱਛਾ ਜੀ। ਬੱਲੇ ਬੱਲੇ।
ਤੇ ਬਾਕੀ ਮੈਂ ਤੁਹਾਡੇ ਨਾਲ ਥੋੜ੍ਹੀ ਅੱਗੇ ਵੀ ਗੱਲ ਕੀਤੀ ਸੀਗੀ ਵੀ ਫਿਰੋਜ਼ਪੁਰ ਵਾਲੀ ਸਾਈਡ ਤੇ ਇੱਕ ਬੂਰੀ ਮੱਝ ਆ ਕਿਸੇ ਪਰਿਵਾਰ ਕੋਲ, ਮੇਰਾ ਖਿਆਲ 8ਵਾਂ ਕਿ 9ਵਾਂ ਮਹੀਨਾ ਉਹਨੂੰ ਚੱਲਦਾ ਵਾ, ਤੇ ਉਹ 7 ਕਿਲੋ ਇੱਕ ਟਾਈਮ ਦਾ ਦੁੱਧ ਦਿੰਦੀ ਆ।
ਆ ਜਾਓ। ਹੂੰ। ਜੀ। ਹੂੰ। ਹੂੰ।
ਤੇ ਉਹਨੂੰ ਡਰਾਈ ਕਰਨ ਵਾਸਤੇ ਉਹਨਾਂ ਨੂੰ ਇਸ ਵੇਲੇ ਬਿਪਤਾ ਪਈ, ਇਹਨੂੰ ਡਰਾਈ ਕਿੱਦਾਂ ਕਰਨੀ ਆ, ਕਿਉਂਕਿ 10ਵੇਂ ਮਹੀਨੇ 'ਚ ਇਹਨੇ ਸੂਣਾ ਵਾ, ਤੇ 14 ਕਿਲੋ ਦੋ ਵੇਲਿਆਂ ਦਾ ਬਹੁਤ ਜ਼ਿਆਦਾ ਹੁੰਦਾ ਦੁੱਧ।
ਓਏ ਜੀ। ਸਰਦਾਰ ਜੀ, ਇਹ ਹੁਣ ਇਹ ਮੱਝ ਦੱਸ ਰਹੇ ਨੇ ਭੈਣ ਜੀ ਹੋਰੀ ਵੀ 6 ਸੂਏ ਦੇ ਚੁੱਕੀ ਆ,
6 ਸੂਏ ਲੈ ਕੇ ਤੇ ਫੇਰ ਸਰੀਰ ਦੇਖੋ ਇਹਦਾ ਕਿੱਦਾਂ ਦਾ ਵਾ, ਹੈ ਕਿ ਨਹੀਂ।
ਹਨਾ। ਫੇਰ ਵੀ ਇਹ ਮੱਝ ਦੇਖੋ ਕਿੰਨੀ ਵਧੀਆ ਜਾਣੀ ਮੱਝ ਆ ਬਈ, ਇਹ ਇੰਨੀ ਵਧੀਆ ਬਰੀਡ ਆ, ਇੰਨਾ ਇਹਦਾ ਦੁੱਧ ਵਧੀਆ। ਤੇ ਦੁੱਧ ਕਿੰਨਾ ਦਿੰਦੀ ਰਹੀ ਆ ਜੀ?
ਦੁੱਧ ਜੀ ਇੱਦਾਂ ਜਿੱਦਾਂ ਇਹ ਸਰਦਾਰ ਜੀ ਦੱਸਣ ਦੇ ਆ, ਦੋਨਾਂ ਟਾਈਮਾਂ ਦਾ 7 ਕਿਲੋ, 8 ਕਿਲੋ।
ਅੱਛਾ ਜੀ।
ਹਾਂਜੀ, ਇੱਕ ਟਾਈਮ ਦਾ 7-8 ਕਿਲੋ, ਦੋ ਟਾਈਮਾਂ ਦਾ 13-14 ਕਿਲੋ ਦੁੱਧ ਹੁੰਦਾ।
ਨਾਰਮਲ ਚਰਾਈ ਤੇ ਆ, ਕੋਈ ਇਹਨਾਂ ਦੀ ਕੋਈ ਫੀਡ ਨਹੀਂ ਗੀ, ਕੋਈ ਬੂਸਟਰ ਨਹੀਂਗਾ, ਕੋਈ ਸਪੈਸ਼ਲ
ਨੋਰਮਲ ਚਰਾਈ ਆ, ਜਿਹੜਾ ਅੱਡੇ ਨੂੰ ਖਾਣਾ।
ਕੋਈ ਟੀਕਾ ਨਹੀਂ।
ਦਵਾਈਆਂ ਨਹੀਂ ਗੀਆਂ, ਕੋਈ ਟੀਕਾ ਨਹੀਂਗਾ, ਨਾਰਮਲ ਚਰਾਈ ਤੇ ਇਹਨਾਂ ਦੇ ਚੱਲਦੇ ਆ। ਇਸ ਪਰਿਵਾਰਾਂ ਨੂੰ ਸਾਡਾ ਸਲੂਟ ਆ, ਇਹਨਾਂ ਨੂੰ ਸਲਾਮ ਆ ਜੋ ਭੈਣਾਂ ਕੰਮ ਕਰਦੀਆਂ ਵਾ, ਵੀ ਇਸ ਭੈਣ ਨੇ ਸਵੇਰ ਤੋਂ ਤਕਾਲਾਂ ਤੇ ਹੀ ਪਸ਼ੂ ਆਪਦੇ ਚਾਰਨੇ ਸਾਂਭਣੇ, ਤੇ ਸਾਰੇ ਪਰਿਵਾਰ ਹੀ ਬਹੁਤ ਮਿਹਨਤੀ ਆ, ਮਿਹਨਤ ਦੇ ਨਾਲ ਹੀ ਇਹਨਾਂ ਨੇ ਸਾਰੀ ਬਰੀਡ ਤਿਆਰ ਕੀਤੀ ਆ।
ਹੂੰ ਹੂੰ
ਫਿਰ ਦੂਸਰੀ ਗੱਲ, ਇਹ ਇੰਟਰ ਬਰੀਡ ਨਹੀਂ ਹੋਣ ਦਿੰਦੇ ਆਪਦੇ।
ਓਏ
ਜਿਹੜਾ ਮਾਲੀ ਆ, ਇਹਨਾਂ ਨੇ 2-3 ਸਾਲ ਉਹ ਮਾਲੀ ਬਦਲਣਾ ਵਾ।
ਹੂੰ ਹੂੰ
ਜੇਕਰ ਮੈਂ ਲੰਡੇ ਦੀ ਵੀ ਗੱਲ ਕਰਾਂ, ਉਹ ਇਹ ਗੁੱਜਰ ਭਰਾਵਾਂ ਨੇ ਮੁੱਲ ਲਿਆ ਸੀ, ਉਹਨਾਂ ਕੋਲ ਸਿਰਫ ਇੱਕ ਰਾਤ ਹੀ ਰਿਹਾ।
ਹੂੰ
ਉਹ 70-80 ਲੱਖ ਦਾ ਉਹਨਾਂ ਨੇ ਲਿਆ ਸੀਗਾ ਉਹ, ਮੇਰਾ ਖਿਆਲ 70-80 ਹਜ਼ਾਰ ਦਾ, ਸੌਰੀ।
ਹੂੰ ਹੂੰ
ਤੇ ਉਹਨਾਂ ਕੋਲ ਇੱਕ ਰਾਤ ਨਹੀਂ ਰਿਹਾ।
ਜੀ
ਚੰਗੀ ਬਰੀਡ ਤੇ ਹਮੇਸ਼ਾ ਹੀ ਇਹ ਪੈਸੇ ਲਾਉਂਦੇ ਆ, ਚੰਗੇ ਮਾਲੀ ਤੇ।
ਜੀ।
ਸਾਡੇ ਕੋਲ ਇੰਨੀ ਬਰੀਡ ਨਹੀਂ ਸਾਂਭ ਹੋਈ ਜਿੰਨੇ ਗੁੱਜਰ ਪਰਿਵਾਰਾਂ ਨੇ ਬਰੀਡ ਇਹ ਸਾਂਭੀ ਹੋਈ ਆ।
ਅੱਛਾ, ਮੈਂ ਇੱਕ ਗੱਲ ਪੁੱਛਦਾ ਜੀ, ਆ ਦੇਖੋ ਇਹਦੀ ਹਾਈਟ ਜ਼ਿਆਦਾ ਨਹੀਂ ਗੀ ਮੱਝ ਦੀ।
ਹਾਂ, ਮੀਡੀਅਮ ਹਾਈਟ ਆ।
ਅੱਛਾ, ਇਹਦੇ ਮੈਂ ਕਹਿੰਦਾ ਇੱਕ ਦੋ ਫੀਚਰ ਸਰਦਾਰ ਜੀ ਤੁਹਾਨੂੰ ਪਤਾ ਹੋਣਗੇ ਕੋਈ ਇਹਦੇ ਬਣਾਵਟ ਸਰੀਰ ਦੇ ਪੱਖ ਤੋਂ।
ਇਹ ਰੰਗ ਬੂਰਾ, ਇਹਦੇ ਵਿੱਚ ਕਈ ਵਾਰੀ ਕਾਲੇ ਕਾਲੇ ਧੱਬੇ ਜਿਹਾ ਵੀ ਆ ਜਾਂਦੇ ਵਿੱਚ।
ਇੱਕ ਤਾਂ ਇਹਦਾ ਰੰਗ ਬੂਰਾ ਹੁੰਦਾ। ਅੱਛਾ, ਇਹ ਨੀਲੀ ਰਾਵੀ, ਸੌਰੀ, ਇਹ ਨੀਲੀ ਰਾਵੀ ਤੇ ਜਿਹੜੇ ਮੁਰ੍ਹਾ ਆ, ਇਹ ਉਹਨਾਂ ਤੋਂ ਅਲੱਗਾ ਨਸਲ ਆ?
ਇਹ ਉਹਨਾਂ ਤੋਂ ਅਲੱਗ ਨਸਲ ਆ, ਉਹ ਅੱਡ ਵਾ ਇਹ।
ਅਲੱਗਾ ਨਸਲ ਆ
ਤੇ ਜਿਸ ਤਰ੍ਹਾਂ ਵੀ ਉਹ ਦੂਸਰੇ ਪਾਸੇ ਉਹ ਕੱਟੀ ਆ, ਇਹਦੇ ਮਗਰਲੇ ਪਾਸੇ ਮਾੜੀ ਜਿਹੀ ਨਿਗਾਹ ਮਾਰ ਜਿੱਥੇ ਬੀਬੀ ਖੜੋਤੀ ਆ, ਉਹ ਨੀਲੀ ਰਾਵੀ ਚ ਝੋਟੀ ਆਈ, ਕੱਟੀ ਆਈ ਹੋਈ ਆ।
ਜੀ। ਹਾਂਜੀ ਹਾਂਜੀ, ਆਹ ਵਾਲੀ ਜਿਹੜੀ ਆ। ਹੂੰ
ਇਹ ਹੈਗੀ ਬੂਰੀ ਆ, ਪਰ ਹੈਗੀ ਨੀਲੀ ਰਾਵੀ ਚ ਉਹ।
ਅੱਛਾ ਜੀ, ਪਰ ਇਹ ਜਿਹੜੀ ਆ ਇਹ ਸ਼ੁੱਧ, ਇਹ ਪਿਓਰ ਬੂਰੀ ਨਸਲ ਆ।
ਇਹ ਪਿਓਰ ਬੂਰੀ ਆ ਇਹ। ਹਾਂਜੀ,
ਇਹ ਪੰਜਾਬ ਦੇ ਵਿੱਚ ਆਪਾਂ ਨੂੰ ਪਤਾ ਵੀ ਸੀ ਵੀ ਇਹ ਇੰਨਾ ਵਧੀਆ ਦੁੱਧ ਦੇਂਦੀ ਆ,
ਬਹੁਤ ਵੇਲੀਆਂ ਹਾਂ, ਵੇਲੀਆਂ ਹੈਗੀਆਂ ਤੇ ਬਾਹਲੀਆਂ ਨਹੀਂ ਗੀਆਂ ਜ਼ਿਆਦੀਆਂ।
ਹਨਾ? ਦੇਖੋ, ਮੈਂ ਕਹਿੰਦਾ ਸਰੀਰ ਦੀ ਬਣਤਰ ਦੇਖੋ ਕਿੱਡੀ ਵਿਸ਼ਾਲ ਆ। ਤੇ ਇਹ ਅੱਛਾ ਕੋਈ ਇਦਾਂ ਨਹੀਂ, ਇਹ ਗਰਮ ਨਹੀਂ ਹੈਗੀ ਵਿਚਾਰੀ ਵੀ ਇਦਾਂ ਨਾ ਮਾਰੇ ਜਾਂ ਭੱਜੇ, ਸਗੋਂ ਸੰਗਦੀ ਆ ਤੇ ਡਰਦੀ ਪਈ ਆ, ਹੈ।
ਨਹੀਂ ਨਹੀਂ, ਠੰਡੀ ਆ। ਨਹੀਂ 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 ਨਹੀਂ, ਡਰਦੀ ਆ ਸਰ। ਹਾਂ,
ਤੇ ਇਹਦੇ ਦੁੱਧ ਦੀ ਤਸੀਰ ਵੀ ਠੰਡੀ ਆ ਤੁਸੀਂ ਕਹਿੰਦੇ,
ਤੇ ਦੁੱਧ ਦੀ ਵੀ ਤਸੀਰ ਦੂਜੀਆਂ ਮੱਝਾਂ ਨਾਲੋਂ ਤਸੀਰ ਵਧੀਆ ਤੇ ਇਹ ਚੰਗਾ ਵਧੀਆ।
ਤੇ ਦੁੱਧ ਵੀ ਤਕਰੀਬਨ 12 ਤੋਂ 14 ਲੀਟਰ, 14 ਲੀਟਰ ਨਾਰਮਲ ਆ, ਹਨਾ?
14 ਲੀਟਰ ਨਾਰਮਲ ਚੱਲਦੀਆਂ, ਨਾਰਮਲ ਚੱਲਦੀਆਂ 18 ਤੇ ਵੀ ਹੈਗੀ, ਚੱਲ 16।
18 ਤੱਕ ਵੀ ਤੁਸੀਂ ਕਹਿੰਦੇ ਵੀ ਜਾਂ 16 ਤੱਕ ਜਾ ਸਕਦਾ।
ਹਾਂ ਹਾਂਜੀ
ਤੇ ਸਰਦਾਰ ਜੀ, ਇੰਨੀ ਵਧੀਆ ਬਰੀਡ ਜਿਹੜੀ ਸੀ ਉਹ ਪੰਜਾਬੀਆਂ ਨੇ ਕਾਹਤੋਂ ਗਵਾ ਲਈ, ਕਿੱਦਾਂ ਗਵਾ ਲਈ?
ਹਾਂਜੀ। ਜਿਹੜੀ ਇੰਟਰਬਰੀਡ, ਜੇ ਆਪਣੇ ਕਿਸੇ ਪਰਿਵਾਰ ਨੇ, ਕਿਸੇ ਜ਼ਿਮੀਂਦਾਰ ਪਰਿਵਾਰ ਨੇ ਬਰੀਡ ਤੇ ਕੰਮ ਨਹੀਂ ਕੀਤਾ, ਤੇ ਜੇ ਹੁਣ ਥੋੜ੍ਹੇ ਜਿਹਾ ਮੁੰਡੇ ਬਰੀਡ ਤੇ ਕੰਮ ਕਰਨ ਲੱਗੇ ਆ, ਅੱਗੇ ਕਿਸੇ ਨੇ ਕੋਈ ਬਰੀਡ ਤੇ ਕੰਮ ਨਹੀਂ ਕਰਦਾ।
ਹੂੰ ਹੂੰ
ਜਿੱਦਾਂ ਆਪਣੇ ਦੇਸੀ ਮੱਝਾਂ ਆਮ ਨਾਰਮਲ ਚੱਲਦੀਆਂ, ਉਹ ਚਲਾਈ ਜਾਂਦੇ ਆ। ਜੇ ਬਰੀਡ ਤੇ ਕੰਮ ਕੀਤਾ ਤੇ ਗੁੱਜਰ ਭਰਾਵਾਂ ਨੇ ਕੀਤਾ ਵਾ, ਉਹ ਬਰੀਡ ਤੇ ਕੰਮ ਕਰਦੇ ਅਸਲੀ ਤਾਂ
ਹੂੰ ਓਏ ਹੋਏ। ਹੂੰ ਅੱਛਾ ਜੀ। ਤੇ ਆਪਾਂ ਲੋਕਾਂ ਨੇ ਬਰੀਡ ਦੇ ਉੱਤੇ ਕਹਿੰਦੇ ਕੰਮ ਨਹੀਂ ਕੀਤਾ ਹੈਗਾ।
ਬਰੀਡ ਤੇ ਕੰਮ ਨਹੀਂ ਕੀਤਾ। ਹਾਂਜੀ
ਜੇ ਅਸੀਂ ਬਰੀਡ ਤੇ ਕੰਮ ਕੀਤਾ ਹੁੰਦਾ ਤਾਂ ਡੈਫੀਨੇਟਲੀ ਅਸੀਂ ਇਹ ਬਰੀਡਾਂ ਵੀ ਸਾਂਭੀਆਂ ਹੁੰਦੀਆਂ।
ਹਾਂ,
ਪਰ ਮੈਨੂੰ ਇਹ ਲੱਗਦਾ ਆ ਵੀ ਦੇਖੋ, ਇੱਕ ਐਦਾਂ ਦੀ ਬਰੀਡ ਜਿਹੜੀ ਹੁਣ ਇਹ ਤੁਹਾਨੂੰ ਕਿਤੇ ਨਹੀਂ ਮਿਲਦੀ, ਸਿਰਫ ਗੁੱਜਰ ਜਿਹੜੇ ਭੈਣਾਂ ਭਰਾ ਨੇ ਸਾਡੇ, ਉਹਨਾਂ ਨੇ ਹੀ ਬਸ ਇਹ ਬਰੀਡ।
ਇੱਕ ਬਰੀਡ ਸਮਝ। ਅੱਛਾ, ਦੂਜੀ ਮੈਂ ਤੁਹਾਨੂੰ ਫੋਟੋ ਦੇ ਦੂੰਗਾ ਇੱਕ, ਤੇ ਉਹ ਤੇ ਦੇਖ ਲਿਓ, 1940 ਦੇ ਵਿੱਚ ਗੋਰਿਆਂ ਨੇ ਦਿੱਲੀ 'ਚ ਕੰਪੀਟੀਸ਼ਨ ਕੀਤਾ ਸੀਗਾ ਤੇ ਰਾਵੀ ਵਿੱਚ ਜਿਹੜੀ ਮੱਝ ਉਹ ਫਸਟ ਆਈ ਸੀ, ਉਹਦਾ 25 ਕਿਲੋ ਦੁੱਧ ਸੀਗਾ।
ਹਾਂਜੀ। ਹੂੰ ਹੂੰ
ਹੁਣ ਬੂਸਟਰ ਲਾ ਲਾ ਕੇ 25-26 ਕਿਲੋ ਦੁੱਧ ਚੋਂਦੇ ਆ।
ਓ
ਉਹ ਬਗੈਰ ਬੂਸਟਰ, 1940 ਵਿੱਚ ਕੋਈ ਬੂਸਟਰ ਜਾਂ ਦਵਾਈਆਂ ਇੰਨੀਆਂ ਨਹੀਂ ਸੀਗੀਆਂ।
ਹੂੰ। ਇਹ ਜਿਹੜੀ ਮੱਝ ਆ, ਇਹਨੂੰ ਬਈ ਗੌਰ ਨਾਲ ਦੇਖ ਲਓ, ਇਹ ਹੁਣ ਬਹੁਤ ਘਟ ਗਈ ਆ। ਆਪਣੇ ਪੰਜਾਬੀਆਂ ਕੋਲ ਤਾਂ ਸ਼ਾਇਦ ਹੀ ਹੋਵੇ, ਮੈਨੂੰ ਹੁਣ ਪਤਾ ਨਹੀਂ ਹੈਗਾ, ਕਿਸੇ ਕੋਲ ਹੈਗੀ ਆ ਤਾਂ ਜ਼ਰੂਰ ਮੇਰੇ ਨਾਲ ਸੰਪਰਕ ਕਰਿਓ। ਆਪਾਂ PR Punjab ਤੇ ਤੁਹਾਨੂੰ ਇਹ ਰੇਅਰ ਨਸਲ ਦੇ ਉੱਤੇ ਗੱਲ ਆਪਾਂ ਕਰ ਰਹੇ ਹਾਂ। ਪਹਿਲੀ ਗੱਲ, ਇਹਦਾ ਦੁੱਧ ਬਹੁਤ ਵਧੀਆ ਆ, ਉਹਦੀ ਗੁਣਵੱਤਾ ਬੜੀ।
ਗੁਣਵੱਤਾ, ਹਾਂ
ਫੇਰ ਉਹ ਜਿਹੜਾ ਦੁੱਧ ਆ, ਦੁੱਧ ਹੈਗਾ ਵੀ ਕਾਫੀ ਆ, ਕੋਈ ਇਦਾਂ ਵੀ ਹੈ ਨਹੀਂ ਵੀ ਦੁੱਧ ਘੱਟ ਆ ਇਸ ਨਸਲ ਦਾ।
ਹਾਂ ਹਾਂ,
ਫਿਰ ਇੱਕ ਜਿਹੜੀ ਇਹ ਮੱਝ ਹੈਗੀ ਆ, ਇਹ ਮਤਲਬ ਠੰਡੇ ਸੁਭਾਅ ਦੀ ਆ, ਮਾਰਦੀ ਵੀ ਨਹੀਂ ਗੀ ਤੇ ਲੰਬਾ ਸਮਾਂ ਵੀ ਦੁੱਧ ਦੇ, ਲੰਬਾ।
ਠੰਡੇ ਸੁਭਾਅ ਦੀ ਆ, ਲੰਮਾ ਟਾਈਮ, ਹਾਂ, ਲੰਮਾ ਟਾਈਮ ਦੁੱਧ ਦਿੰਦੇ ਆ। ਤੇ ਜਿਹੜੀ ਨੀਲੀ ਰਾਵੀ ਜਿੰਨੀ ਵੀ ਮੱਝ ਵਾ ਪਿਓਰਟੀ ਚ ਆ, ਉਹ ਵੀ ਠੰਡੀ ਆ ਤੇ ਲੰਮਾ ਟਾਈਮ ਦੁੱਧ ਦਿੰਦੀ ਆ।
ਜੀ ਜੀ।
ਤੇ ਕਈ ਕਈ ਤਾਂ 2-2 ਸਾਲ ਤਾਈਂ ਵੀ ਦੁੱਧ ਦੇ ਜਾਂਦੀਆਂ ਵਾ, ਤੇ ਡਿਪੈਂਡ ਆ ਵੀ ਬਰੀਡ ਕਿੱਦਾਂ ਦੀ ਆ।
ਹੂੰ।
ਤੇ ਨਹੀਂ ਜਿਹੜੀਆਂ ਸਾਡੀਆਂ ਦੇਸੀ ਮੱਝਾਂ ਤੋਂ 5-6 ਮਹੀਨੇ ਲੱਤ ਚੁੱਕ ਜਾਂਦੀ ਆ, ਜਿਹੜੀਆਂ ਆਮ ਆਪਣੇ ਬਰੀਡਾਂ ਸੀਗੀਆਂ।
ਅੱਛਾ ਜੀ। ਹੂੰ ਹੂੰ
ਪਰ ਇਹ ਜ਼ਰੂਰ ਆ, ਇਹਨਾਂ ਨੇ ਪਰਿਵਾਰਾਂ ਨੂੰ, ਗੁੱਜਰ ਪਰਿਵਾਰਾਂ ਨੂੰ ਇਹਨਾਂ ਨੇ ਚੰਗੀ ਬਰੀਡ ਸਾਂਭ ਕੇ ਇਹਨਾਂ ਨੂੰ ਰੱਖੀ ਆ।
ਹੂੰ ਹੂੰ
ਇਹਨਾਂ ਦਾ ਫੁੱਲ ਟਾਈਮ ਰੁਜ਼ਗਾਰ ਵੀ ਇੱਥੇ ਆ, ਇਹ ਤੋਂ ਵਧੀਆ ਆਪਦਾ ਗੁਜ਼ਾਰਾ ਕਰ ਰਹੇ ਆ।
ਹੂੰ
ਤੇ ਜੇ ਆਪਾਂ ਆਹ ਮੱਝਾਂ ਦੇਖਦੇ ਵੀ ਆ, ਇਹ 2-2, 2.5-2.5 ਲੱਖ ਰੁਪਏ ਦੀ ਮੱਝ ਆ ਇਹਨਾਂ ਦੀ ਘੱਟ ਤੋਂ ਘੱਟ, ਜੇ ਇਹ ਵੇਚਣਾ ਚਾਹਣ ਤਾਂ।
ਹੂੰ। ਜੇ ਹੁਣ ਏਸੀ ਮੱਝ ਦੀ ਆਪਾਂ ਸਰਦਾਰ ਜੀ ਗੱਲ ਕਰੀਏ, ਇਹ ਤਾਂ ਰੇਅਰ ਬਰੀਡ ਹੈ।
ਤੇ ਅੱਛਾ ਮੈਂ ਇਹ ਅੱਛਾ ਇੱਕ ਤਾਂ ਹੋਰ ਮੈਂ ਐਡ ਕਰ ਦੇਣਾ ਚਾਹੁੰਦਾ ਵੀ ਇਹ ਪਰਿਵਾਰ ਸਾਡੇ ਪਰਿਵਾਰ ਨਾਲ ਵੀ ਜੁੜੇ ਹੋਏ ਆ, ਇੱਥੇ ਸਾਡੇ ਲੋਕਲ ਰਹਿਣ ਵਾਲਾ ਪਰਿਵਾਰ ਵਾ।
ਹੂੰ।
ਤੇ ਇਹਨਾਂ ਕੋਲ ਕੱਟੀ ਮੰਗਦੇ ਨੇ, ਮੈਨੂੰ 3 ਸਾਲ ਹੋ ਗਏ, ਮੈਨੂੰ ਹਲੇ ਤੱਕ ਕੱਟੀ ਨਹੀਂ ਦਿੰਦੇ ਵੀ ਆਪਦੀ ਬਰੀਡ ਨਹੀਂ।
<laughs> ਅਲਾਮਾ ਵੀਡੀਓ ਜੀ ਦੇ ਦੇਣਾ ਹੈਂ।
ਲਾਂਭਾ ਵੀ ਮੈਂ ਦੇਤਾ ਵੀ 3 ਸਾਲ ਹੋ ਗਏ ਆ। ਸਾਡਾ ਪਰਿਵਾਰਾਂ ਨਾਲ ਪਿਆਰ ਵਾ, ਇੱਦਾਂ ਦੀ ਗੱਲ ਨਹੀਂ, ਸਾਡੇ ਫੈਮਿਲੀ ਤੌਰ ਤੇ ਆਉਂਦੇ ਜਾਂਦੇ ਇੱਕ ਦੂਜੇ ਦੇ ਨਾਲ, ਪਰ ਇਹਨਾਂ ਨੇ ਮੈਨੂੰ ਕੱਟੀ ਨਹੀਂ ਕਿਸੇ ਨੂੰ ਦਿੰਦੇ ਛੇਤੀ ਕਰਕੇ।
ਹੂੰ। ਨੀਲੀ ਰਾਵੀ ਤੇ ਮੁਰਾ ਤੋਂ ਅਲੱਗਾ ਨਸਲ, ਇੰਨੀ ਸੋਹਣੀ ਵਧੀਆ ਨਸਲ ਅਸੀਂ ਪੰਜਾਬੀਆਂ ਨੇ ਗਵਾ ਲਈ, ਅਸੀਂ ਪੰਜਾਬੀਆਂ ਨੇ ਕੁਝ ਨਹੀਂ ਸਾਂਭੀ। ਪਰ ਮੈਨੂੰ ਯਾਦ ਆ ਵੀ ਕੁਝ ਸਾਲ ਪਹਿਲਾਂ ਤੱਕ, ਅੱਜ ਤੋਂ 15-20 ਸਾਲ ਪਹਿਲਾਂ ਵੀ ਮੈਂ ਪੰਜਾਬੀਆਂ ਕੋਲ ਇਹ ਨਸਲਾਂ ਖੜੀਆਂ ਵੇਖੀਆਂ ਨੇ। ਪਰ ਹੁਣ ਜਦੋਂ ਜਾਂਦੇ ਆ, ਮੇਰਾ ਖਿਆਲ ਆ ਵੀ ਮੁਰਾ ਹੀ ਹੋਊਗੀ
ਮੋਹਰਾ ਜ਼ਿਆਦੀ ਆ, ਪਰ ਨੀਲੀ ਤੇ ਮੋਹਰਾ, ਜਿਹੜੀ ਮੋਹਰਾ ਵਾ ਉਹ ਹਰਿਆਣੇ ਦੀ ਆ, ਜਿਹੜੀ ਨੀਲੀ ਰਾਵੀ ਸਾਡੀ ਪੰਜਾਬ ਦੀ ਨਸਲ ਆ।
ਬਸ। ਜੀ ਜੀ। ਅੱਛਾ, ਇਹਦੀ ਆਪਾਂ ਗੱਲ ਕਰਦੇ ਸੀ, ਇਹ ਸੂਏ ਵੀ ਜ਼ਿਆਦਾ ਦੇ ਜਾਂਦੀ ਆ, ਤੇ ਦੂਜੀ ਗੱਲ ਇਹ ਲੰਬਾ ਸਮਾਂ ਦੁੱਧ ਦਿੰਦੀ ਆ।
ਤੇ ਸੂਏ ਵੀ ਜ਼ਿਆਦਾ ਦਿੰਦੀ ਆ।
ਤੇ ਇੱਕ ਇਹ ਵੀ ਆ ਇਹਦਾ ਵੀ ਇਹ ਆ ਦੇਖ ਲਓ, ਹੁਣ ਇਹ ਸੱਤਵੇਂ ਸੂਏ ਮਤਲਬ ਅੱਗੋਂ ਸੂਣ ਵਾਲੀ ਆ। ਤੇ ਤੁਸੀਂ ਦੱਸੋ ਵੀ ਕਿੱਧਰੋਂ ਕਮਜ਼ੋਰ ਤੁਹਾਨੂੰ ਲੱਗਦੀ ਆ? ਤੇ ਕੋਈ ਵਿਸ਼ੇਸ਼ ਇਹਦੀਆਂ ਕੋਈ ਦਵਾਈਆਂ ਨਹੀਂ, ਕੋਈ ਵਿਸ਼ੇਸ਼ ਇਹਨੂੰ ਕੋਈ ਇਦਾਂ ਨਹੀਂ ਵੀ ਹੁਣ ਐਤਕੀ ਆਹ ਚਾਰਾ, ਇਹ ਇਦਾਂ ਹੀ ਅਵਾਰਾ ਚਾਰਦੇ ਨੇ ਪਸ਼ੂ ਨੂੰ।
ਹਾਂ, ਹਾਂ ਹਾਂ, ਅੱਧਾ
ਪਲੱਸ ਚਲੋ ਫੀਡ ਵਗੈਰਾ ਥੋੜੀ ਬਹੁਤੀ ਇਹ ਸਿਆਲਾਂ ਨੂੰ ਪਾਉਂਦੇ ਨੇ, ਜ਼ਰੂਰ ਪਾਉਂਦੇ ਨੇ।
ਚਰਾਈ ਤੇ।
ਜਿੱਦਾਂ ਬੂਰੀ ਕੱਟੀ ਆ, ਇਹ ਗਾਂ ਸਾਡੇ ਰਿਸ਼ਤੇਦਾਰਾਂ ਨੇ ਵੇਚਤੀ ਸੀ, ਉਹਦੇ ਕੋਲੋਂ ਅਸੀਂ ਲਏ ਸੀ ਗਾਂ ਬੁੱਚੜਾਂ ਤੋਂ, ਤੇ ਸਾਡੇ ਕੋਲ ਹੁਣ 16 ਸਾਲ ਹੋ ਗਏ ਨੇ।
ਅੱਛਾ ਜੀ। ਹੂੰ। ਅੱਛਾ, ਇਹ ਕੱਟੀ ਤੁਸੀਂ ਬੁੱਚੜਾਂ ਤੋਂ ਜਣੀ ਉਹਨਾਂ ਨੇ ਵੇਚ ਦਿੱਤੀ ਸੀ?
ਹਾਂਜੀ, ਬੂਰੀ ਨੂੰ। ਹਾਂਜੀ, ਬੁੱਚੜਾਂ ਕੋਲੋਂ ਲੈ ਕੇ ਗਾਂ ਸਾਡੇ ਰਿਸ਼ਤੇਦਾਰਾਂ ਨੇ ਵੇਚਤੀ ਸੀ।
ਓ ਅੱਛਾ।
ਤੇ ਹੁਣ ਅਸੀਂ ਲਿਆ ਕੇ ਬੁੱਚੜਾਂ ਤੋਂ, ਸਾਡੇ ਕੋਲ 16 ਸਾਲ ਹੋ ਗਏ, 8 ਸੂਏ ਹੋ ਗਏ ਇਹਦੇ ਸਾਡੇ ਕੋਲ।
ਅੱਛਾ। ਓਏ ਹੋਏ।
ਹਾਂਜੀ, ਦੁੱਧ ਤੋਂ ਵੀ ਵਧੀਆ ਆ, ਰਵੇ ਤੋਂ ਵੀ ਵਧੀਆ ਆ, ਤੇ ਨਸਲ ਵੀ ਵਧੀਆ ਹੈ।
ਅੱਛਾ ਜੀ। ਜੀ। ਹੂੰ। ਅੱਛਾ ਜੀ, ਠੀਕ।
ਹਾਂਜੀ, ਠੰਡੀ ਤੇ ਸੀ।
ਵਾਹ ਜੀ ਵਾਹ, ਬਹੁਤ ਸ਼ੁਕਰੀਆ ਭੈਣ ਜੀ, ਤੁਹਾਡਾ ਜਾਣਕਾਰੀ ਤੁਸੀਂ ਦਿੱਤੀ ਇੰਨੀ, ਬਹੁਤ ਸ਼ੁਕਰੀਆ
ਓਕੇ ਜੀ।
ਜਿਹੜੀ ਬੀਬੀ ਉਹਨਾਂ ਨੇ ਗੱਲ ਦੱਸੀ ਆ ਵੀ ਇਹਨਾਂ ਨੇ ਬੁੱਚੜਾਂ ਤੋਂ ਕੱਟੀ ਛਡਾ ਕੇ 7-8 ਸੂਏ ਲੈਣੇ, ਇੱਕ ਕਿਸਮ ਦੀ ਦੂਜਿਆਂ ਵਾਸਤੇ ਵੀ ਪ੍ਰੇਰਨਾ ਵਾ ਵੀ ਕੱਟੀਆਂ ਬਗੈਰ ਗੱਲ ਤੋਂ ਬੁੱਚੜਾਂ ਨੂੰ ਨਾ ਵੇਚੋ, ਉਹਨੂੰ ਪਾਲ ਕੇ ਚੰਗਾ ਦੁੱਧ ਦਾ ਬਿਜ਼ਨਸ ਤੁਸੀਂ ਉਹਦੇ ਵਧੀਆ ਚਲਾ ਸਕਦੇ ਆ, ਗੁੱਡ ਲਿਵਿੰਗ ਤੁਹਾਡੀ ਉੱਤੇ ਬਣ ਸਕਦੀ ਆ।
ਜੀ। ਹੂੰ ਹੂੰ।
ਇਹ ਨਹੀਂ ਆਪਾਂ ਮੀਟ ਵਾਸਤੇ ਬੁੱਚੜਾਂ ਨੂੰ ਵੇਚੀ ਜਾਈਏ। ਇਹ ਦੇਖ ਲਓ ਵੀ 7-8 ਸੂਏ ਦੇ ਗਈ ਆ, ਤੇ ਜੇ ਮਹਾਰਾਜ ਨੇ ਕਿਰਪਾ ਕਰਨ ਹੋਏ ਪਤਾ ਨਹੀਂ ਕਿੰਨੇ ਕੁ ਸੂਏ ਨੇ ਦੇਣੇ ਕੱਟੀ।
ਦੋਸਤੋ, ਗੱਲ ਇਹ ਆ ਬਈ ਗੱਲ ਜਦੋਂ ਇਦਾਂ ਸੋਚਦੇ ਆ ਨਾ ਚੀਜ਼ਾਂ ਬਾਰੇ, ਫਿਰ ਮਨ ਨੂੰ ਦੁੱਖ ਵੀ ਹੁੰਦਾ। ਕੁਝ ਚੀਜ਼ਾਂ ਦੇ ਚੱਕਰ 'ਚ ਅਸੀਂ ਸ਼ਾਇਦ ਇੱਕ ਪਾਸੇ ਦੀ ਦੌੜ 'ਚ ਅਸੀਂ ਉਹ ਵੰਨ ਸੁਵੰਨਤਾ ਗਵਾ ਲਈ ਆ, ਅਸੀਂ ਉਹ ਸਾਰਾ ਕੁਝ ਗਵਾ ਲਿਆ ਜੋ ਕੁਝ ਸਾਡੇ ਸੱਭਿਆਚਾਰ ਦਾ ਬੜਾ ਵੱਡਾ ਅੰਗ ਸੀ। ਤੇ ਬੂਰੀਆਂ ਚੁੰਗੀਆਂ ਜਾਂ ਬੂਰੀ ਮੱਝ ਦਾ ਜਿਹੜਾ ਦੁੱਧ ਹੁੰਦਾ ਸੀਗਾ, ਉਹ ਮੰਨੇ ਹੋਏ ਜਾਣੀਆਂ ਚੀਜ਼ਾਂ ਸੀਗੀਆਂ। ਤੇ ਅੱਜ ਕਿਸੇ ਜਵਾਕ ਨਾਲ ਗੱਲ ਕਰਨੀ ਹੋਵੇ, ਉਹਨੂੰ ਵੀਡੀਓ ਗੇਮਾਂ ਦਾ ਪਤਾ, ਉਹਨੂੰ ਫਾਸਟ ਫੂਡ ਦਾ ਪਤਾ, ਉਹਨੂੰ ਇਹਨਾਂ ਚੀਜ਼ਾਂ ਦਾ, ਪਰ ਉਹਨੂੰ ਇਹਨਾਂ ਚੀਜ਼ਾਂ ਦਾ ਇਲਮ ਹੀ ਕੋਈ ਨੀਗਾ ਹੈ।
ਮੈਂ ਪੂਰਾ ਨਹੀਂ ਇਹਨਾਂ ਦਾ ਨਹੀਂ ਪਤਾ ਕੀ ਦਾ
ਤੇ ਤੁਸੀਂ ਇਹ ਵੀ ਦੇਖ ਲਓ ਵੀ ਇਹ ਕੱਟੀ ਬੁੱਚੜਾਂ ਤੋਂ ਛਡਾਈ ਹੋਈ ਆ, ਹੈਂ। ਇੰਨੇ ਸੂਏ ਲੈਣੇ, ਇੰਨਾ ਉਹ ਤੋਂ ਦੁੱਧ ਲੈ ਲੈਣਾ, ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਵੀ ਹੁਣ ਇਹਨੂੰ ਤੁਸੀਂ ਕੀ ਕਹੋਗੇ, ਇਹ ਪਿਓਰ ਜਾਣੀ ਹੈਗੀ ਆ। ਅੱਛਾ, ਇਹਦਾ ਫਿਰ ਇਹਨਾਂ ਕੋਲ ਜੀ ਕੱਟਾ ਹੋਊਗਾ ਫਿਰ ਜਿੰਨਾ ਇਹ ਬਰੀਡਿੰਗ ਕਰਾਉਂਦੇ ਨੇ?
ਨਹੀਂ। ਕੱਟੇ ਇਹ ਹਰੇਕ 3 ਸਾਲ ਇਹ ਚੇਂਜ ਕਰਦੇ ਰਹਿੰਦੇ ਆ।
ਨਹੀਂ, ਉਹ ਵੀ ਫਿਰ ਇਹਨਾਂ ਕੋਲ ਹੋਊਗਾ ਨਾ?
ਇਹ ਇਹਨਾਂ, ਹਾਂ, ਇਹਨਾਂ ਦਾ ਬੂਰਾ ਕੱਟਾ ਨਹੀਂ ਇਸ ਵੇਲੇ ਮੈਨੂੰ ਲੱਗਦਾ ਦਿਸਿਆ ਨਹੀਂ।
ਹੂੰ ਹੂੰ
ਤੇ ਪਰ ਜਿਹੜੀ ਆ ਮੱਝ ਬਰੀਡ ਤੇ ਆਪਦੇ ਤੇ ਜੇ ਦੂਜਾ ਝੋਟਾ ਵੀ ਹੋਵੇ, ਝੋਟਾ ਹੋਵੇ ਤਾਂ ਉਹ ਆਪਣੇ ਤੇ ਲੈ ਜਾਂਦੀਆਂ ਮੱਝਾਂ।
ਹੂੰ। ਤੇ ਇਹ ਜੀ, ਇਹ ਹੁਣ ਇਹਦੇ ਨਾਲ ਦੀਆਂ ਕਿੰਨੀਆਂ ਮੱਝਾਂ ਆਪਣੇ ਕੋਲ?
ਇਹਨਾਂ ਕੋਲ ਆਪਾਂ 4 ਕੁ ਮੱਝਾਂ ਦੇਖੀਆਂ, ਇਹਨਾਂ ਕੋਲ ਬੂਰੀਆਂ 4 ਆ ਹੈਗੀਆਂ ਇਹਨਾਂ ਕੋਲ।
ਹੁਣ ਤੁਸੀਂ ਕੀਮਤ ਨਾ ਪੁੱਛਿਓ, ਕਿਉਂਕਿ ਇਹਦੀ ਕੀਮਤ ਆਪਾਂ ਲਾ ਹੀ ਨਹੀਂ ਸਕਦੇ। ਜਿਹੜੀ ਚੀਜ਼ ਹੀ ਰੇਅਰ ਆ ਹੁਣ ਇਸ ਵੇਲੇ ਪੰਜਾਬ 'ਚ, ਇਹਨਾਂ ਕੋਲ ਹੀ ਆ।
ਰੇਅਰ ਆ।
ਇਹ ਹੁਣ ਦੇਣ ਨਾ ਦੇਣ, ਇਹ ਇਹਨਾਂ ਤੇ ਆ, ਕੱਟੀ ਨਹੀਂ ਦੇ ਰਿਹਾ।
ਨਹੀਂ, ਮੈਂ ਗੋਲਡੀ ਤੁਹਾਨੂੰ ਪਹਿਲਾਂ ਵੀ ਗੱਲ ਕਰ ਚੁੱਕਾ ਵੀ ਮੈਂ ਵੀ ਪਰਿਵਾਰ ਨਾਲ ਸੰਬੰਧ ਹੋਣ ਦੇ ਬਜਾਏ ਵੀ ਫਿਰ ਵੀ 3 ਸਾਲ ਹੋ ਗਿਆ ਮੈਂ ਹਰੇਕ ਸਾਲ ਪੁੱਛਦਾ, ਮੈਨੂੰ ਕੱਟੀ ਨਹੀਂ ਹਜੇ ਦਿੱਤੀ। ਤੇ ਪਰ ਆਪਣੇ ਕੋਲ ਨੀਲੀ ਰਾਵੀ ਦੀ ਕੱਟੀ ਆ ਗਈ ਆ ਇੱਕ ਅੱਧਾ।
ਹੂੰ। ਹਾਂਜੀ ਹਾਂਜੀ ਹਾਂਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਕਿਸ ਦਿਨ ਅਸੀਂ।
ਪਰ ਤੁਸੀਂ ਆਹ ਜਿਹੜੀ ਬਰੀਡ ਆ ਬਈ, ਇਸ ਬਰੀਡ ਦਾ ਕਿਸੇ ਕੋਲ ਜਾਨਵਰ ਹੋਵੇ, ਪਸ਼ੂ ਹੋਵੇ, ਇਸ ਬਰੀਡ ਦਾ ਪਸ਼ੂ ਕੱਟੀ ਹੋਵੇ, ਕੱਟਾ ਹੋਵੇ, ਮੱਝਾਂ ਹੋਣ ਕਿਸੇ ਕੋਲ, ਜ਼ਰੂਰ ਸੰਪਰਕ ਕਰਿਓ, ਦੱਸਿਓ ਜ਼ਰੂਰ। ਆਪਾਂ ਜ਼ਰੂਰ ਤੁਹਾਡਾ ਚਲੋ ਵੀਡੀਓ ਤਾਂ ਬਣਾਵਾਂਗੇ, ਪਰ ਯਾਰ ਜੇ ਕਿਤੇ ਸਾਨੂੰ ਕੋਈ ਇਹ ਕੱਟੀ ਦੇ ਸਕਦਾ ਤੇ ਤੁਹਾਡੀ ਬੜੀ ਮਿਹਰਬਾਨੀ, ਕਿਉਂਕਿ ਸਾਡੇ ਕੋਲੇ ਹੈ ਨਹੀਂ। ਹਾਂ, ਹੋਣੀ ਪਿਓਰ ਚਾਹੀਦੀ ਆ, ਅਸੀਂ ਤਸੱਲੀ ਆਪਦੀ ਉਹ ਕਰਨੀ ਜ਼ਰੂਰ ਆ। ਬਹੁਤ ਸ਼ੁਕਰੀਆ ਪਸ਼ੂਆਂ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ, ਜਿਹੜੇ ਸ਼ੌਕ ਰੱਖਦੇ ਆ ਉਹਨਾਂ ਲੋਕਾਂ ਨੂੰ, ਕਿਸਾਨ ਵੀਰਾਂ ਨੂੰ, ਡੇਅਰੀ ਫਾਰਮਰਾਂ ਨੂੰ ਇਹ ਜ਼ਰੂਰ ਭੇਜਿਓ। ਮੇਰਾ ਖਿਆਲ ਆ ਵੀ ਸ਼ਾਇਦ ਇਹ ਵੀਡੀਓ ਦੇਖ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਬਹੁਤ ਘੱਟ ਆਪਾਂ ਨੂੰ ਇਦਾਂ ਦੀਆਂ ਮਸਲਿਆਂ ਦੇ ਉੱਤੇ ਵੀਡੀਓ ਦੇਖਣ ਨੂੰ ਮਿਲਦੀਆਂ ਨੇ। ਤੋ ਗੱਲ ਕੀ ਕਿ ਅਸੀਂ ਬੈਠੇ ਸੀ, ਕੰਮ ਤਾਂ ਕੋਈ ਹੋਰ ਕਰ ਰਹੇ ਆ, ਪਰ ਵੀ ਇਹ ਸਾਡੇ ਕੋਲ ਦੀ ਲੰਘੇ ਤਾਂ ਬਸ ਬੂਰੀ ਮੱਝ ਤੇ ਸਾਡੀ ਜਿਹੜੀ ਨਿਗਾਹ ਪੈ ਗਈ ਹੈਂ। ਸੋ ਬੂਰੀ ਮੱਝ ਬਾਈ, ਬੂਰੀਆਂ ਮੱਝਾਂ ਗਈਆਂ ਸਾਡੇ ਘਰਾਂ ਚੋਂ ਪੰਜਾਬੀਆਂ ਦੇ, ਹੁਣ ਹੈ ਨਹੀਂ। ਧੰਨਵਾਦ ਜੀ, ਵੀਡੀਓ ਸ਼ੇਅਰ ਕਰ ਦਈਓ। ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ PR Panjab ਦੇ ਨਾਲ। ਸਤਿ ਸ਼੍ਰੀ ਅਕਾਲ।